ਦੋਸਤੋ ਦੁਨੀਆ ਦਾ ਬਹੁਤ ਵੱਡਾ ਦਾਰਸ਼ਨਿਕ ਅਤੇ ਅਧਿਆਤਮਿਕ ਗੁਰੂ ਰਜਨੀਸ਼ ਓਸ਼ੋ ਜਿਸ ਦੇ ਅੱਜ ਪੂਰੀ ਦੁਨੀਆ ਵਿੱਚ ਕਰੋੜਾਂ ਦੇ ਹਿਸਾਬ ਨਾਲ ਚੇਲੇ ਹਨ ਰਜਨੀਸ਼ ਓਸ਼ੋ ਬਾਰੇ ਕਿਹਾ ਜਾਂਦਾ ਹੈ ਕਿ ਆਪਣੀ ਜ਼ਿੰਦਗੀ ਵਿੱਚ ਉਹ ਇੱਕ ਵਾਰ ਸਿੱਖਾਂ ਦੇ ਸਭ ਤੋਂ ਪਾਵਨ ਪਵਿੱਤਰ ਸਥਾਨ ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਆਉਂਦਾ ਪਰ ਅੱਗੋਂ ਸ੍ਰੀ ਦਰਬਾਰ ਸਾਹਿਬ ਦੇ ਮੁੱਖ ਦਰਵਾਜ਼ੇ ਤੇ ਖੜਾ ਸੇਵਾਦਾਰ ਓਸ਼ੋ ਨੂੰ ਰੋਕਦਾ ਅਤੇ ਕਹਿੰਦਾ ਹੈ ਕਿ ਤੁਸੀਂ ਨੰਗੇ ਸਿਰ ਅੰਦਰ ਨਹੀਂ ਜਾ ਸਕਦੇ ਪਹਿਲਾਂ ਆਪਣਾ ਸਿਰ ਟਕੋ ਕਹਿੰਦੇ ਹਨ ਕਿ ਓਸ਼ੋ ਅੱਗੋਂ ਜਵਾਬ ਦਿੰਦਾ ਹੈ ਕਿ ਮੈਂ ਸਿਰ ਨਹੀਂ ਟਕਣਾ ਕਿਉਂਕਿ ਰੱਬ ਤਾਂ ਹਰ ਜਗ੍ਹਾ ਮੌਜੂਦ ਹੈ ਓਸ਼ੋ ਦੇ ਇਸ ਤਰਕ ਦਾ ਜਵਾਬ ਕਿਸੇ ਸਿੱਖ ਕੋਲ ਨਹੀਂ ਸੀ ਤੇ ਦਰਬਾਰ ਸਾਹਿਬ ਦੇ ਅੰਦਰ ਨਾ ਜਾਣਤੇ ਗੁੱਸੇ ਵਿੱਚ ਭੜਕਿਆ ਹੋਇਆ ਓਸ਼ੋ ਬਿਨਾਂ ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕੀਤੇ ਆ ਹੀ ਵਾਪਸ ਮੁੜ ਗਿਆ ਪਰ ਇਸ ਘਟਨਾ ਦਾ ਅਸਲੀ ਸੱਚ ਕੀ ਹੈ ਕਿ ਸੱਚਮੁੱਚ ਓਸ਼ੋ ਨੂੰ ਨੰਗੇ ਸਿਰ ਸ੍ਰੀ ਦਰਬਾਰ ਸਾਹਿਬ ਜਾਣ ਤੋਂ ਰੋਕਿਆ ਗਿਆ ਸੀ ਕੀ ਉਸ ਦੇ ਤਰਕ ਦਾ ਕਿਸੇ ਵੀ ਸਿੱਖ ਕੋਲ ਕੋਈ ਵੀ ਜਵਾਬ ਨਹੀਂ ਸੀ ਕੋਈ ਵੀ ਸਿੱਖ ਐਸਾ ਨਹੀਂ ਸੀ ਜੋ ਓਸ਼ੋ ਨੂੰ ਦੱਸ ਸਕਦਾ ਕਿ ਸਿਰ ਟਕਣਾ ਕਿਉਂ ਜ਼ਰੂਰੀ ਹੈ ਕੀ ਇਹ ਸਿੱਖ ਕੌਮ ਵਾਸਤੇ ਬੜੀ ਵੱਡੀ ਨਮੋਸ਼ੀ ਵਾਲੀ ਗੱਲ ਸਾਬਤ ਹੋਈ ਸੀ ਕਿ ਇਹ ਅਸਲ ਕਹਾਣੀ ਆਓ ਜਾਣਦੇ ਹਾਂ ਪਰ ਉਸ ਤੋਂ ਪਹਿਲਾਂ ਚੈਨਲ ਸਬਸਕ੍ਰਾਈਬ ਕਰਕੇ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ ਦੁਨੀਆ ਦਾ ਇੱਕ ਵੱਡਾ ਧਾਰਮਿਕ ਗੁਰੂ ਰਜਨੀਸ਼ ਓਸ਼ੋ ਜਿਸ ਬਾਰੇ ਕਿਹਾ ਜਾਂਦਾ ਹੈ ਕਿ ਉਸਨੇ ਆਪਣੇ ਪੂਰੇ ਜ਼ਿੰਦਗੀ ਦੇ ਵਿੱਚ 20000 ਤੋਂ ਵੱਧ ਕਿਤਾਬਾਂ ਪੜ੍ਹੀਆਂ ਹੋਈਆਂ ਸਨ ਉਸ ਦੇ ਧਰਮ ਪ੍ਰਤੀ ਵਿਚਾਰਾਂ ਉਸ ਦੇ ਦਿੱਤੇ ਗਏ ਤਰਕਾਂ ਦੇ ਸਾਹਮਣੇ ਦੁਨੀਆ ਦੇ ਵੱਡੇ ਵੱਡੇ ਵਿਦਵਾਨਾਂ ਦੇ ਮੂੰਹੇ ਬੰਦ ਹੋ ਜਾਂਦੇ ਸਨ ਹਰ ਇੱਕ ਵਿਸ਼ੇ ਬਾਰੇ ਉਸ ਨੂੰ ਇੰਨਾ ਗਿਆਨ ਸੀ ਕਿ ਆਪਣੀਆਂ ਕਈਆਂ ਹੋਈਆਂ ਗੱਲ ਉਹ ਕਦੇ ਵੀ ਕੱਟਦਾ ਨਹੀਂ ਸੀ ਜੋ ਬੋਲਦਾ ਸਾਫ਼ ਸਪਸ਼ਟ ਬੋਲਦਾ ਜੋ ਉਸ ਨੇ ਇੱਕ ਵਾਰ ਬੋਲ ਦਿੱਤਾ ਉਹ ਕਦੇ ਵੀ ਝੂਠ ਨਹੀਂ ਸੀ ਹੁੰਦਾ ਇੰਨਾ ਜ਼ਿਆਦਾ ਗਿਆਨ ਹਾਸਲ ਕਰ ਪਾਉਣਾ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ ਇਸੇ ਕਰਕੇ ਉਸ ਦੇ ਚੇਲੇ ਉਸ ਨੂੰ ਅੱਜ ਰੱਬ ਵਾਂਗ ਪੂਜਦੇ ਹਨ ਆਪਣੇ ਬਹੁਤ ਸਾਰੇ ਪੰਜਾਬੀ ਅਤੇ ਸਿੱਖ ਵੀ ਓਸ਼ੋ ਦੇ ਪ੍ਰਵਚਨ ਸੁਣਦੇ ਦੇਖੇ ਜਾ ਸਕਦੇ ਲੋਕ ਅਕਸਰ ਸੋਸ਼ਲ ਮੀਡੀਆ ਤੇ ਉਸ ਦੀਆਂ ਵੀਡੀਓ ਸ਼ੇਅਰ ਕਰਦੇ ਰਹਿੰਦੇ ਦੋਸਤੋ ਇੱਕ ਵਾਰ ਹੁੰਦਾ ਕੀ ਹੈ ਕਿ ਰਜਨੀਸ਼ ਓਸ਼ੋ ਦੀ ਉਦੋਂ ਪੂਰੀ ਦੁਨੀਆ ਤੇ ਚੜ੍ਹਾਈ ਹੋ ਚੁੱਕੀ ਸੀ ਉਹ ਆਪਣੇ ਦੌਰ ਦੇ ਪੂਰੇ ਪੀਕ ਉਤੇ ਚੱਲ ਰਿਹਾ ਹੁੰਦਾ ਤੇ ਇਹਨਾਂ ਦਿਨਾਂ ਵਿੱਚ ਹੀ ਇੱਕ ਵਾਰ ਉਹ ਸਿੱਖਾਂ ਦੇ ਸਭ ਤੋਂ ਪਾਵਨ ਪਵਿੱਤਰ ਸਥਾਨ ਸ੍ਰੀ ਦਰਬਾਰ ਸਾਹਿਬ ਅਵਰਸਰ ਦਰਸ਼ਨ ਕਰਨ ਜਾਂਦਾ ਹੈ ਇਹ 1 ਜੁਲਾਈ 1970 ਦੀ ਗੱਲ ਹੈ ਓਸ਼ੋ ਦੇ ਬਹੁਤ ਸਾਰੇ ਚੇਲੇ ਵੀ ਅਮਰਸਾਰ ਉਸਦੇ ਨਾਲ ਜਾਂਦੇ। ਉੱਥੇ ਜਾ ਕੇ ਓਸ਼ੋ ਜਦੋਂ ਸ੍ਰੀ ਦਰਬਾਰ ਸਾਹਿਬ ਦੇ ਕੰਪਲੈਕਸ ਦੇ ਅੰਦਰ ਦਾਖਲ ਹੋਣ ਲੱਗਦਾ ਤਾਂ ਦਰਛਨੀ ਦਿਉੜੀ ਤੇ ਪਹਿਰੇ ਤੇ ਖੜੇ ਸੇਵਾਦਾਰ ਓਸ਼ੋ ਨੂੰ ਰੋਕਦੇ ਹਨ ਕਿ ਸੰਤ ਜੀ ਤੁਸੀਂ ਨੰਗੇ ਸਿਰ ਦਰਬਾਰ ਸਾਹਿਬ ਆਏ ਹੋ। ਇਸ ਤਰ੍ਹਾਂ ਤੁਸੀਂ ਦਰਸ਼ਨ ਨਹੀਂ ਕਰ ਸਕਦੇ। ਪਹਿਲਾਂ ਆਪਣਾ ਸਿਰ ਟਕੋ। ਫਿਰ ਹੀ ਤੁਹਾਨੂੰ ਅੰਦਰ ਜਾਣ ਦੀ ਇਜਾਜ਼ਤ ਮਿਲੇਗੀ। ਪਰ ਅੱਗੇ ਓਸ਼ੋ ਉੱਥੇ ਸਿਰ ਟਕਣ ਤੋਂ ਨਾ ਕਰ ਦਿੰਦਾ ਹੈ। ਤੇ ਦਰਸ਼ਨੀ ਡਿਉੜੀ ਦੇ ਬਾਅਦ ਬਹਿਸਬਾਜੀ ਸ਼ੁਰੂ ਹੋ ਜਾਂਦੀ। ਓਸ਼ੋ ਬੜੇ ਹੀ ਤਰਕ ਦੇ ਨਾਲ ਪਹਿਰੇਦਾਰ ਨੂੰ ਕਹਿੰਦਾ ਹੈ ਕਿ ਮੈਂ ਤਾਂ ਪਹਿਲਾਂ ਸੁਣ ਰੱਖਿਆ ਸੀ ਕਿ ਸਿੱਖ ਧਰਮ ਦੇ ਗੁਰੂ ਕਹਿ ਗਏ ਨੇ ਕਿ ਰੱਬ ਹਰ ਜਗ੍ਹਾ ਮੌਜੂਦ ਹੁੰਦਾ। ਕੋਈ ਵੀ ਬ੍ਰਹਿਮੰਡ ਦਾ ਐਸਾ ਕੰਨ ਨਹੀਂ ਜਿੱਥੇ ਰੱਬ ਨਾ ਵਸਦਾ ਹੋਵੇ। ਫੇਰ ਤੁਸੀਂ ਮੈਨੂੰ ਖਾਸ ਇੱਥੇ ਸ਼੍ਰੀ ਦਰਬਾਰ ਸਾਹਿਬ ਅੰਦਰ ਹੀ ਕਿਉਂ ਸਿਰ ਟੱਕੇ ਨੂੰ ਬੋਲ ਰਹੇ ਹੋ? ਇਸ ਗੱਲ ਦੇ ਦੌਰਾਨ ਉੱਥੇ ਕਾਫੀ ਹੰਗਾਮਾ ਹੋ ਜਾਂਦਾ ਹੈ। ਓਸ਼ੋ ਦੇ ਆਲੇ-ਦੁਆਲੇ ਉਸਦੇ ਚੇਲੇ ਤੇ ਆਸ-ਪਾਸ ਦਰਸ਼ਨ ਕਰਨ ਵਾਲੇ ਕੁਝ ਸਿੱਖ ਵੀ ਉੱਥੇ ਆ ਕੇ ਖੜ ਜਾਂਦੇ ਕਿ ਇਹ ਕਿਸ ਗੱਲ ਦਾ ਰੌਲਾ ਚੱਲ ਰਿਹਾ ਜਦੋਂ ਓਸ਼ੋ ਆਪਣੇ ਇਹ ਤਰਕ ਦੇ ਰਿਹਾ ਹੁੰਦਾ ਹੈ ਤਾਂ ਉੱਥੇ ਖੜਾ ਗੁਰੂ ਘਰ ਦਾ ਇੱਕ ਆਮ ਨਿਵਾਣਾ ਜ ਸਿੱਖ ਓਸ਼ੋ ਦੀ ਗੱਲ ਦਾ ਜਵਾਬ ਦਿੰਦੇ ਉਹ ਕਹਿੰਦਾ ਹੈ ਕਿ ਸਤ ਜੀ ਮੰਨ ਲਵੋ ਸਾਡਾ ਇਹ ਜੋ ਸਰੀਰ ਹੈ ਦੁਨੀਆ ਤੇ ਰਹਿਣ ਵਾਲੇ ਸਾਰੇ ਮਨੁੱਖਾਂ ਦਾ ਸਰੀਰ ਇੱਕੋ ਜਿਹਾ ਹੁੰਦਾ ਕਿਸੇ ਦੇ ਸਰੀਰ ਵਿੱਚ ਕੋਈ ਬਾਹਰੀ ਖਾਸ ਫਰਕ ਨਹੀਂ ਹੁੰਦਾ ਤੇ ਦੁਨੀਆ ਦਾ ਹਰ ਇਨਸਾਨ ਇਹ ਵੀ ਗੱਲ ਜਾਣਦਾ ਹੈ ਕਿ ਸਾਡੇ ਸਰੀਰ ਦਾ ਕਿਹੜਾ ਕਿਹੜਾ ਅੰਗ ਕਿਹੜੀ ਜਗ੍ਹਾ ਲੱਗਿਆ ਹੋਇਆ ਹੈ ਸਾਡੇ ਕਿਹੜੇ ਅੰਗ ਦਾ ਕੀ ਕੀ ਕੰਮ ਹੈ ਪਰ ਫਿਰ ਵੀ ਦੁਨੀਆ ਦਾ ਲਗਭਗ ਹਰੇਕ ਮਨੁੱਖ ਆਪਣਾ ਮੂੰਹ ਆਪਣੀਆਂ ਬਾਹਾਂ ਲੱਤਾਂ ਨੂੰ ਛੱਡ ਕੇ ਖਾਸ ਜਾਣਦੇ ਹੋਏ ਵੀ ਅਕੱਲੇ ਗੁਪਤ ਅੰਗਾਂ ਨੂੰ ਹੀ ਹਰ ਵਕਤ ਕਿਉਂ ਟਾਕੇ ਰੱਖਦਾ ਕਿਉਂਕਿ ਇਹ ਸਾਡੇ ਸੰਸਾਰ ਦੀ ਸਾਡੇ ਸਮਾਜ ਦੀ ਮਾਨ ਮਰਿਆਦਾ ਬਣ ਚੁੱਕਾ ਹੈ ਕੋਈ ਵੀ ਅਲਫਾ ਨੱਗਾ ਤੁਰਿਆ ਜਾਂਦਾ ਮਨੁੱਖ ਕਿਸੇ ਨੂੰ ਵੀ ਚੰਗਾ ਨਹੀਂ ਲੱਗੇਗਾ ਸਮਾਜ ਵਿੱਚ ਹੋਰ ਵੀ ਕਈ ਤਰ੍ਹਾਂ ਦੀਆਂ ਮਾਨ ਮਰਿਆਦਾਵਾਂ ਬਣੀਆਂ ਹੋਈਆਂ ਹਨ ਤੇ ਓਸ਼ੋ ਜੀ ਤੁਹਾਨੂੰ ਵੀ ਸ੍ਰੀ ਦਰਬਾਰ ਸਾਹਿਬ ਦੀ ਮਾਨ ਮਰਿਆਦਾ ਅਤੇ ਸਿੱਖਾਂ ਦੀਆਂ ਭਾਵਨਾਵਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਸਿਰ ਢਾਕੇ ਹੀ ਅੰਦਰ ਜਾਣਾ ਪਵੇਗਾ ਜਿਸ ਵੀ ਜਗ੍ਹਾ ਤੇ ਰੱਬ ਦੀ ਹੋਦ ਦਾ ਹੋਣ ਦਾ ਅਹਿਸਾਸ ਹੋਵੇ ਉਸੇ ਜਗ੍ਹਾ ਤੇ ਹੀ ਉਥੋਂ ਦੇ ਧਰਮ ਉਥੇ ਰਹਿਣ ਵਾਲੇ ਲੋਕਾਂ ਦੇ ਅਸੂਲ ਸਮਾਜਿਕ ਤੌਰ ਤਰੀਕੇ ਅਪਣਾਉਣੇ ਹੀ ਪੈਂਦੇ ਹਨ ਸਿੱਖਾ ਦਾ ਆ ਜਵਾਬ ਸੁਣ ਕੇ ਓਸ਼ੋ ਅੱਗੋਂ ਇੱਕ ਹੋਰ ਸਵਾਲ ਖੜਾ ਕਰਦਾ ਹੈ ਕਿ ਜੀ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਆਪਣੇ ਜੀਵਨ ਕਾਲ ਦੌਰਾਨ ਮੁ슬ਮਾਨਾਂ ਦੇ ਸਭ ਤੋਂ ਪਵਿੱਤਰ ਸਥਾਨ ਮੱਕੇ ਮਦੀਨੇ ਗਏ ਸਨ ਤਾਂ ਉਹਨਾਂ ਨੇ ਉੱਥੇ ਜਾ ਕੇ ਮੱਕੇ ਮਦੀਨੇ ਵੱਲ ਆਪਣੇ ਪੈਰ ਕੀਤੇ ਸੀ ਤੇ ਮੁ슬ਮਾਨਾਂ ਨੂੰ ਕਿਹਾ ਸੀ ਕਿ ਰੱਬ ਦਾ ਘਰ ਤਾਂ ਹਰੇਕ ਜਗ੍ਹਾ ਮੌਜੂਦ ਹੈ ਓਸ਼ੋ ਕਹਿੰਦਾ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਤਾਂ ਉਦੋਂ ਮੁ슬ਮਮਾਨਾਂ ਦੀਆਂ ਮਾਨ ਮਰਿਆਦਾ ਦਾ ਖਿਆਲ ਕਿਉਂ ਨਹੀਂ ਰੱਖਿਆ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਤਾਂ ਮੁਸਲਮਾਨਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਨਹੀਂ ਮੰਨਿਆ ਉਸੋ ਦੇ ਇਸ ਤਰਕ ਦੇ ਜਵਾਬ ਵਿੱਚ ਉੱਥੇ ਖੜੇ ਸਿੱਖ ਉੱਤਰ ਦਿੰਦੇ ਹਨ ਕਿ ਸਤ ਜੀ ਦੇਖੋ ਸਾਡੇ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਉਸ ਵਕਤ ਮੁਸਲਮਾਨਾਂ ਦੀ ਕਿਸੇ ਵੀ ਧਾਰਮਿਕ ਪਰੰਪਰਾ ਜਾਂ ਫਿਰ ਰੱਬ ਨੂੰ ਮੰਨਣ ਦੇ ਉਹਨਾਂ ਦੇ ਕਿਸੇ ਵੀ ਤਰੀਕੇ ਦਾ ਖੰਡਨ ਨਹੀਂ ਕੀਤਾ ਗੁਰੂ ਨਾਨਕ ਪਾਤਸ਼ਾਹ ਨੇ ਤਾਂ ਮੁਸਲਮਾਨਾਂ ਦੇ ਸਿਰਫ ਪਖਾੜਵਾਦ ਨੂੰ ਤੋੜਿਆ ਸੀ ਉਹਨਾਂ ਨੇ ਇਹ ਨਹੀਂ ਸੀ ਕਿਆ ਕਿ ਤੁਸੀਂ ਨਮਾਜ਼ ਕਿਉਂ ਪੜ ਰਹੇ ਹੋ ਜਾਂ ਨਮਾਜ਼ ਨਹੀਂ ਪੜਨੀ ਚਾਹੀਦੀ ਜਾਂ ਤੁਸੀਂ ਮੱਕੇ ਮਦੀਨੇ ਕਿਉਂ ਜਾਂਦੇ ਹੋ ਬਲਕਿ ਗੁਰੂ ਨਾਨਕ ਪਾਤਸ਼ਾਹ ਨੇ ਤਾਂ ਮੁਸਲਮਾਨਾਂ ਨੂੰ ਇਹ ਉਪਦੇਸ਼ ਦਿੱਤਾ ਸੀ ਕਿ ਰੱਬ ਦੀ ਅੱਲਾ ਦੀ ਹੋਂਦ ਹਰ ਜਗ੍ਹਾ ਏ ਇਸ ਲਈ ਜ਼ਬਰਦਸਤੀ ਕਿਸੇ ਦਾ ਸਿਰ ਮੱਕੇ ਵੱਲ ਕਰਵਾਉਣਾ ਕੋਈ ਵਧੀਆ ਗੱਲ ਨਹੀਂ ਇਸ ਨਾਲ ਰੱਬ ਖੁਸ਼ ਨਹੀਂ ਹੋਵੇਗਾ ਗੁਰੂ ਨਾਨਕ ਪਾਤਸ਼ਾਹ ਨੇ ਮੱਕੇ ਵਿੱਚ ਚੱਲ ਰਹੇ ਕਿਸੇ ਮੁਸਲਮਾਨੀ ਰੀਤੀ ਰਿਵਾਜ ਦਾ ਵਿਰੋਧ ਨਹੀਂ ਕੀਤਾ ਦੁਨੀਆ ਦਾ ਮਹਾਰ ਦਾਰਸ਼ਨਿਕ ਰਜਨੀਸ਼ ਓਸ਼ੋ ਗੁਰੂ ਘਰ ਦੇ ਆਪਜੈ ਸਿੱਖਾਂ ਦੇ ਬੋਹ ਏਡੇ ਵੱਡੇ-ਵੱਡੇ ਤਰਕ ਸੁਣ ਕੇ 당 ਰਹਿ ਗਿਆ ਉਹ ਬਿਲਕੁਲ ਚੁੱਪਚਾਪ ਖੜਾ ਸੀ ਸਿੱਖਾਂ ਦੇ ਤਰਕਾਂ ਦਾ ਉਸ ਕੋਲ ਕੋਈ ਵੀ ਜਵਾਬ ਨਹੀਂ ਸੀ ਦੁਨੀਆ ਦੇ ਵੱਡੇ-ਵੱਡੇ ਗਿਆਨੀਆਂ ਨੂੰ ਚੁੱਪ ਕਰਵਾਉਣ ਵਾਲਾ ਓਸ਼ੋ ਅੱਜ ਸ੍ਰੀ ਗੁਰੂ ਰਾਮਦਾਸ ਜੀ ਦੇ ਦਰ ਦੇ ਬਾਹਰ ਆਪ ਗੁਰ ਸਿੱਖਾਂ ਦੇ ਬੋਹਰੇ ਚੁੱਪ ਵੱਟੀ ਖੜਾ ਸੀ ਉੱਥੇ ਖੜ ਕੇ ਫਿਰ ਰਜਨੀਸ਼ ਓਸ਼ੋ ਆਪਣੀ ਗਲਤੀ ਨੂੰ ਮੰਨਦਾ ਹੈ ਦੇ ਆਪਣਾ ਸਿਰ ਢਾਕੇ ਅੰਦਰ ਸ਼੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰਕੇ ਵੀ ਗਿਆਦਾ ਜਿਸ ਦੀਆਂ ਬਹੁਤ ਸਾਰੀਆਂ ਤਸਵੀਰਾਂ ਤੁਸੀਂ ਦੇਖ ਵੀ ਸਕਦੇ ਹੋ ਜਿਨ੍ਹਾਂ ਵਿੱਚ ਓਸ਼ੋ ਸ਼੍ਰੀ ਦਰਬਾਰ ਸਾਹਿਬ ਅੰਦਰ ਸੇ ਢਾਕੇ ਖੜਾ ਦਿਖਾਈ ਦੇ ਰਿਹਾ ਹੈ ਆ ਹੈ ਅਸਲ ਸੱਚ ਪਰ ਸਾਡੇ ਹੀ ਕੁਝ ਸਿੱਖ ਸੋਸ਼ਲ ਮੀਡੀਆ ਤੇ ਇੱਕ افਵਾਹ ਆਪ ਜਾਣ ਬੁੱਝ ਕੇ ਫਲਾ ਰਹੇ ਹਨ ਕਿ ਜੀ ਓਸ਼ੋ ਦੇ ਤਰਕਾਂ ਦੇ ਸਾਹਮਣੇ ਕਿਸੇ ਵੀ ਸਿੱਖ ਨੂੰ ਕੋਈ ਜਵਾਬ ਨਹੀਂ ਸੀ ਆਇਆ ਕੋਈ ਵੀ ਸਿੱਖ ਉਸ ਦੇ ਸਾਹਮਣੇ ਟਿਕ ਨਹੀਂ ਸੀ ਸਕਿਆ ਇਸ અપਵਾਨ ਫਲਾਉਣ ਵਾਲੇ ਲੋਕ ਸਿੱਖਾਂ ਤੇ ਕਟਾਕ ਚ ਕਰਦੇ ਕਿ ਸਿੱਖ ਸਿਰਫ ਰੌਲਾ ਰੱਪਾ ਪਾਉਣ ਜੋਗੇ ਹਨ ਨਿੱਕੀ ਨਿੱਕੀ ਗੱਲ ਤੇ ਇਹ ਬਸ ਝਗੜ ਨੂੰ ਆਉਂਦੇ ਇਹਨਾਂ ਨੂੰ ਕੋਈ ਵੀ ਗਿਆਨ ਨਹੀਂ ਪਰ ਆ ਅਸਲੀ ਗੱਲ ਉਹ ਕਿਸੇ ਨੂੰ ਦੱਸਦੇ ਹੀ ਨਹੀਂ ਬੇਸ਼ੱਕ ਓਸ਼ੋ ਕਿੱਡਾ ਵੱਡਾ ਗਿਆਨੀ ਹੋਵੇ ਪਰ ਉਸ ਦਾ ਸਾਰਾ ਲੈ ਕੇ ਆਪਣੇ ਧਰਮ ਦੇ ਲੋਕਾਂ ਨੂੰ ਹੀ ਭੰਡਣਾ ਇਹ ਕੋਈ ਚੰਗੀ ਗੱਲ ਨਹੀਂ ਹੈ ਸੋ ਦੋਸਤੋ ਇਹ ਸੀ ਉਸ ਵਕਤ ਦੀ ਕਹਾਣੀ ਜਦੋਂ ਦੁਨੀਆ ਦਾ ਸਭ ਤੋਂ ਵੱਡਾ ਦਾਰਸ਼ਨਿਕ ਅਤੇ ਅਧਿਆਤਮਿਕ ਗੁਰੂ ਰਜਨੀਸ਼ ਉਸ਼ੋ ਸ਼੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਆਉਂਦਾ ਹੈ ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਇਹ ਦੇਖਣ ਲਈ ਕਿਰਪਾ ਕਰਕੇ ਪੰਜਾਬ 47 ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਵਾਹਿਗੁਰਜੀਕਾ ਖਾਲਸਾ ਵਾਹਿਗੁਰਜੀ ਕੀ ਫਤਿਹ